ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ ਮੰਜਾ। ਇਹ ਵੱਡਾ ਮੰਜਾ ਜੀ, ਸੱਤ ਫੁੱਟ ਲੰਬਾ ਅਤੇ ਚਾਰ ਫੁੱਟ ਚੌੜਾ ਤੇ ਚਾਰ ਇੰਚੀ ਬਾਈ ਚਾਰ ਇੰਚੀ ਦਾ ਪਾਵਾ ਜੀ ਤੇ ਸਵਾ ਦੋ ਫੁੱਟ ਉੱਚਾ ਮੰਜਾ ਇਹ। ਤੁਸੀਂ ਦੇਖ ਸਕਦੇ ਹੋ ਪਾਵਾ, ਪਿੱਤਲ ਵਰਕ ਪਾਵਾ, ਟਾਹਲੀ ਦਾ ਪਾਵਾ ਇਹ ਬੁਣਿਆ ਹੋਇਆ, ਦੇਖ ਲਓ ਤੁਸੀਂ, ਬਹੁਤ ਵਧੀਆ ਬੁਣਿਆ। ਤੇ ਤਿੰਨ ਇੰਚੀ ਬਾਈ ਤਿੰਨ ਇੰਚੀ ਦੀਆਂ ਬਾਹੀਆਂ ਨੇ ਮੰਜੇ ਦੀਆਂ। ਠੀਕ ਆ ਜੀ, ਤਿੰਨ ਇੰਚੀ ਬਾਈ ਤਿੰਨ ਇੰਚੀ ਦੀਆਂ ਬਾਹੀਆਂ ਨੇ ਤੇ ਮੰਜਾ ਸੱਤ ਫੁੱਟ ਲੰਬਾ ਤੇ ਚਾਰ ਫੁੱਟ ਚੌੜਾ ਜੀ। ਤੇ ਮੰਜੇ ਦਾ ਪਾਵਾ ਹੈਗਾ ਚਾਰ ਇੰਚ ਬਾਈ ਚਾਰ ਇੰਚ ਤੇ ਸਤਾਈ ਇੰਚੀ ਉੱਚਾ ਪਾਵਾ। ਤਾਂ ਤੁਸੀਂ ਦੇਖ ਸਕਦੇ ਹੋ ਪਿੱਤਲ ਵਰਕ ਮੰਜਾ ਜੀ, ਕੋਕੇ ਲੱਗੇ ਆ। ਤੇ ਤੁਸੀਂ ਵੀ ਆਪਣੀ ਮਨਪਸੰਦ ਦਾ ਮੰਜਾ ਸਾਡੇ ਕੋਲੋਂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਇਹ ਸੱਤ ਬਾਈ ਚਾਰ ਦਾ ਮੰਜਾ ਜੀ ਤੇ ਉਸ ਤੋਂ ਵਿਚਕਾਰਲਾ ਮੰਜਾ ਆਪਾਂ ਬਣਾਉਂਦੇ ਆ ਸਾਢੇ ਤਿੰਨ ਬਾਈ ਸਾਢੇ ਛੇ ਦਾ ਤੇ ਉਸ ਤੋਂ ਥੱਲੇ ਆਪਾਂ ਮੰਜਾ ਬਣਾਉਂਦੇ ਆ ਜੀ ਤਿੰਨ ਬਾਈ ਛੇ ਦਾ। ਜਿਹੜਾ ਤਿੰਨ ਬਾਈ ਛੇ ਦਾ ਮੰਜਾ, ਉਹਦੇ 'ਚ ਆਪਾਂ ਢਾਈ ਇੰਚੀ ਬਾਈ ਢਾਈ ਇੰਚੀ ਦਾ ਪਾਵਾ ਲਾਉਂਦੇ ਆ ਤੇ ਦੋ ਇੰਚੀ ਬਾਈ ਦੋ ਇੰਚੀ ਦੀਆਂ ਲਾ ਆਪਾਂ ਬਾਹੀਆਂ ਤੇ ਸ਼ੇਰੂ ਲਾਉਂਦੇ ਆ। ਤੇ ਜਿਹੜਾ ਸਾਢੇ ਤਿੰਨ ਬਾਈ ਸਾਢੇ ਛੇ ਦਾ ਮੰਜਾ, ਉਹਦੇ 'ਚ ਵੀ ਆਪਾਂ ਤਿੰਨ ਇੰਚੀ ਬਾਈ ਤਿੰਨ ਇੰਚੀ ਦੀਆਂ ਬਾਹੀਆਂ ਤੇ ਸ਼ੇਰੂ ਤੇ ਤਿੰਨ ਇੰਚੀ ਬਾਈ ਤਿੰਨ ਇੰਚੀ ਦਾ ਆਪਾਂ ਪਾਵਾ ਲਾਉਂਦੇ ਹਾਂ ਉਹਦੇ 'ਚ। ਤੇ ਅਗਰ ਤੁਸੀਂ ਮੰਜਿਆਂ ਦੇ ਸ਼ੌਕੀਨ ਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ ਜੀ। ਸਾਡਾ ਨੰਬਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਪੂਰਾ ਪ੍ਰੋਪਰ ਮੰਜਾ ਤਿਆਰ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜੀ। ਜਿਸ ਤਰ੍ਹਾਂ ਇਹ ਮੰਜਾ ਪ੍ਰੋਪਰ ਤਿਆਰ ਹੋ ਗਿਆ, ਹੁਣ ਆਪਾਂ ਇਹਨੂੰ ਰੈਪ ਕਰਨਾ ਜੀ। ਮੰਜੇ ਨੂੰ ਰੈਪ ਕਰਨ ਦੇ ਬਾਅਦ ਚੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦਿਖਾਵਾਂਗੇ ਜੀ ਵਿੱਚ ਥੋੜ੍ਹੀ ਜਿਹੀ ਵੀਡੀਓ ਵੀ ਆਪਾਂ ਰੈਪ ਕਰਕੇ ਹਰ ਇੱਕ ਚੀਜ਼ ਨੂੰ ਆਪਾਂ ਰੈਪ ਕਰਕੇ ਰੱਖਦੇ ਹਾਂ। ਤੇ ਇਹ ਮੰਜਾ ਜੀ ਆਪਾਂ ਕੀਤਾ ਤਿਆਰ ਤੇ ਆਰਡਰ 'ਤੇ ਤਿਆਰ ਕੀਤਾ। ਆਪਾਂ ਆਰਡਰ 'ਤੇ ਹੀ ਮੰਜੇ ਤਿਆਰ ਕਰਦੇ ਹਾਂ। ਇੱਕ ਮੰਜਾ ਆਪਣਾ ਦਿਖਾਉਣ ਦੇ ਲਈ, ਤੁਹਾਨੂੰ ਦਿਖਾਉਣ ਦੇ ਲਈ ਆਪਾਂ ਇੱਕ ਮੰਜਾ ਤਿਆਰ ਕਰਕੇ ਰੱਖਿਆ ਹੋਇਆ ਜੀ। ਤੇ ਇਹ ਵੀ ਆਪਾਂ ਮੰਜਾ ਪੂਰਾ ਪ੍ਰੋਪਰ ਹੁਣ ਤਿਆਰ ਕਰਕੇ ਰੱਖਿਆ ਜੀ। ਤੁਸੀਂ ਦੇਖ ਸਕਦੇ ਹੋ ਪਾਵੇ ਦੀ ਲੁੱਕ ਦੇਖੋ ਜੀ, ਪਾਵੇ ਦੀ ਲੁੱਕ ਦੇਖੋ ਕਿੰਨੀ ਸੋਹਣੀ ਆਈ ਆ। ਪਾਵੇ ਦਾ ਡਿਜ਼ਾਈਨ ਦੇਖੋ ਕਿੰਨਾ ਵਧੀਆ ਆਇਆ। ਟਾਹਲੀ ਦਾ ਪਾਵਾ ਜੀ ਤੇ ਸੂਤ ਨਾਲ ਬੁਣਿਆ ਹੋਇਆ ਮੰਜਾ, ਪੂਰਾ ਵਧੀਆ ਕੁਆਲਿਟੀ ਦਾ ਮੰਜਾ ਜੀ। ਤੇ ਤੁਸੀਂ ਮੰਜਾ ਲੈਣਾ ਚਾਹੁੰਦੇ ਹੋ, ਮੰਜਾ ਬਣਵਾਉਂਦੇ ਬਣਵਾਉਣਾ ਤੁਸੀਂ ਆਰਡਰ 'ਤੇ ਮੰਜਾ ਬਣਵਾਉਣਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਪਿੱਤਲ ਵਰਕ ਮੰਜਾ ਜੀ, ਪਾਵੇ ਦਾ ਡਿਜ਼ਾਈਨ ਦੇਖੋ ਕਿੰਨਾ ਵਧੀਆ ਲੱਗ ਰਿਹਾ। ਪਿੱਤਲ ਵਰਕ ਮੰਜਾ ਤੇ ਮੰਜੇ ਲੈਣ ਵਾਲੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ, ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ। ਆਪਣੇ ਕੋਲੇ ਸਾਰਾ ਸਮਾਨ ਹੁੰਦਾ ਜੀ। ਮਧਾਣੀਆਂ ਚੱ ਮਧਾਣੀਆਂ ਮਧਾਣੀਆਂ ਹੋ ਗਈਆਂ, ਸੰਦੂਕ ਹੋ ਗਏ, ਪੇਟੀਆਂ ਹੋ ਗਈਆਂ, ਚੱਕੀਆਂ ਹੋ ਗਈਆਂ, ਚਰਖੇ ਹੋ ਗਏ, ਮੰਜੇ ਹੋ ਗਏ, ਪੰਜਾਲੀਆਂ ਹੋ ਗਈਆਂ, ਆਰਾਮ ਕੁਰਸੀ ਹੋ ਗਈ, ਚਪਾਤੇ ਬਾਕਸ ਹੋ ਗਏ, ਸਾਰਾ ਕੁਛ ਹੀ ਆਪਣੇ ਕੋਲੇ ਹੁੰਦਾ ਜੀ। ਤੁਸੀਂ ਵਧੀਆ ਕੁਆਲਿਟੀ ਦੇ ਮੰਜੇ ਲੈਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਇਹ ਸੱਤ ਫੁੱਟ ਲੰਬਾ ਮੰਜਾ ਜੀ ਤੇ ਚਾਰ ਫੁੱਟ ਚੌੜਾ ਮੰਜਾ, ਚਾਰ ਇੰਚੀ ਬਾਈ ਚਾਰ ਇੰਚੀ ਦੇ ਪਾਵੇ ਆ ਮੋਟੇ, ਸਤਾਈ ਇੰਚੀ ਉੱਚਾ ਜੀ ਮੰਜਾ, ਵਧੀਆ ਕੁਆਲਿਟੀ ਦਾ ਮੰਜਾ। ਪਿੱਤਲ ਵਰਕ ਮੰਜਾ ਜੀ, ਚਾਰ ਇੰਚੀ ਬਾਈ ਚਾਰ ਇੰਚੀ ਦਾ ਪਾਵਾ, ਪਾਵੇ ਤੇ ਆਪਾਂ ਪਿੱਤਲ ਵਰਕ ਕੀਤੀ ਆ, ਪਿੱਤਲ ਦੇ ਕੋਕੇ ਲੱਗੇ ਹੋਏ ਨੇ ਤੇ ਮੰਜਾ ਪ੍ਰੋਪਰ ਆਪਾਂ ਪੂਰਾ ਪੋਲਿਸ਼ ਕਰਕੇ ਤਿਆਰ ਕੀਤਾ ਜੀ। ਆ ਵੀ ਤੁਸੀਂ ਦੇਖ ਲਓ, ਸਾਰੇ ਪਾਵੇ ਮੰਜੇ ਦੇ ਸਾਰੇ ਪਾਵੇ ਡਿਜ਼ਾਈਨਦਾਰ ਨੇ, ਪਿੱਤਲ ਵਰਕ ਨੇ, ਕੋਕਿਆਂ ਨਾਲ ਸ਼ਿੰਗਾਰਿਆ ਹੋਇਆ ਮੰਜਾ ਜੀ, ਪਿੱਤਲ ਵਰਕ ਮੰਜਾ। ਵਧੀਆ ਕੁਆਲਿਟੀ ਦੇ ਮੰਜੇ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਇਹ ਸੱਤ ਫੁੱਟ ਲੰਬਾ ਮੰਜਾ ਅਤੇ ਚਾਰ ਫੁੱਟ ਚੌੜਾ ਮੰਜਾ ਜੀ, ਸਤਾਈ ਇੰਚੀ ਉੱਚਾ। ਆਪਣੀ ਮਨਪਸੰਦ ਦਾ ਤੁਸੀਂ ਮੰਜਾ ਬਣਵਾ ਸਕਦੇ ਹੋ, ਆਪਣੇ ਸਾਈਜ਼ ਮੁਤਾਬਕ ਮੰਜਾ ਬਣਵਾ ਸਕਦੇ ਹੋ।